ਗੱਗਾ। ਇਹ ਬੋਲਣ ਦਾ ਤਰੀਕਾ ਇਹ ਹੈ ਕਿ ਜਿਹੜਾ ਪਹਿਲਾ ਕੱਕੇ ਅੱਧਕ ਆ, ਖੱਖੇ ਅੱਧਕ ਆ, ਗੱਗੇ ਅੱਧਕ ਆ, ਉਹ ਆਪਾਂ ਮੂੰਹ 'ਚ ਹੀ ਰਹਿਣਾ, ਗੱਗੇ ਕੰਨਾ ਸਾਡੇ ਪੇਟ ਜਾਏਗਾ। ਪਰ ਜਦੋਂ ਆਪਾਂ ਆਵਾਂਗੇ ਘੱਗੇ ਦੇ, ਉਦੋਂ ਕੀ ਹੋਏਗਾ ਵੀ ਜਿਹੜਾ ਘੱਗੇ ਅੱਧਕ ਘ, ਉਹ ਵੀ ਪੇਟ 'ਚ ਜਾਏਗਾ। ਘੱਗਾ, ਘੱਗਾ, ਗੱਗਾ, ਘੱਗਾ। ਅਗਲਾ ਕੀ ਆ? ਨਾ, ਹਾਂ, ਜੱਜਾ, ਝੱਜਾ। ਹਾਂ, ਇਹ ਤੁਹਾਨੂੰ ਪਤਾ ਕੀ ਹੈ, ਜਦੋਂ ਸ਼ੁਰੂ ਤੇ ਆਪਾਂ ਬੋਲਦੇ ਨਾ, ਐਂ ਲੱਗਦਾ ਭੁੜਕਦੇ ਪਏ, ਝੱਜਾ ਝੱਜਾ। ਸ਼ੁਰੂ ਤੇ ਹੋਊਗਾ ਇਸ ਤਰ੍ਹਾਂ, ਉਹ ਕੋਈ ਗੱਲ ਨਹੀਂ, ਉਹ ਨਾਰਮਲ ਹੈ ਕਹਿ ਲਓ, ਠੀਕ ਹੈ। ਪਰ ਜਦੋਂ ਤੁਸੀਂ ਇਹਦਾ ਅਭਿਆਸ ਇਸ ਤਰੀਕੇ ਨਾਲ ਕਰੋਗੇ, ਜਦੋਂ ਤੁਸੀਂ ਕੱਲ ਨੂੰ ਬੋਲੋਗੇ ਨਾ ਝਿੰਮ ਝਿੰਮ, ਉੱਥੇ ਝਿੰਮ ਝਿੰਮ ਹੀ ਨਿਕਲੂਗਾ, ਜਿੰਮ ਜਿੰਮ ਨਹੀਂ ਨਿਕਲੂਗਾ। ਜਿੰਮ ਤੇ ਦੂਜਾ ਆ ਗਿਆ ਨਾ ਜਿੱਥੇ ਆਪਾਂ ਜ਼ੋਰ ਜ਼ੋਰ ਕਰਦੇ ਹਾਂ। ਝੱਜੇ ਸਿਹਾਰੀ ਮੰਮਾ ਝਿੰਮ ਝਿੰਮ, ਮੀਂਹ ਪੈਣਾ ਜਿਵੇਂ ਝਿੰਮ ਝਿੰਮ। ਜਦੋਂ ਅਭਿਆਸ ਕਰਨਾ ਹੈ, ਉਦੋਂ ਇਸ ਤਰ੍ਹਾਂ ਜ਼ੋਰ ਪਾ ਕੇ ਪੇਟ ਤੇ ਕਰਨਾ ਹੈ, ਕੱਲੇ ਅੱਖਰ ਦਾ। ਜਦੋਂ ਇਸ ਤਰ੍ਹਾਂ ਕੀਤਾ ਹੋਏਗਾ, ਜਦੋਂ ਗੁਰਬਾਣੀ 'ਚ ਬੋਲੋਗੇ, ਉਹਦਾ ਉਚਾਰਨ ਆਟੋਮੈਟਿਕਲੀ ਬਾਈ ਡਿਫਾਲਟ ਭਾਰਾ ਆ ਜਾਏਗਾ। ਸੋ ਇਹ ਪੰਜ ਅੱਖਰ ਨੇ, ਮੇਰੇ ਮਗਰ ਤੁਸੀਂ ਬੋਲਨੇ ਆ, ਜਿਸ ਤਰ੍ਹਾਂ ਮੈਂ ਬੋਲਦਾ ਕੋਸ਼ਿਸ਼ ਕਰਨੀ ਇਹਨੂੰ ਮੈਚ ਕਰਨ ਦੀ, ਠੀਕ ਹੈ।